ਯਾਦਾਂ 'ਚ ਅੱਜ ਵੀ ਵਸਿਆ ਹੈ ਅੱਬਾ। ਅੱਬਾ ਨੂੰ ਗੁਜ਼ਰਿਆਂ ਅੱਜ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦੋ ਸਾਲ ਹੋ ਗਏ ਨੇ, ਪਰ ਮੈਂ ਉਹਨਾਂ ਨੂੰ ਹਾਲੇ ਤੱਕ ਆਪਣੀਆਂ ਯਾਦਾਂ 'ਚੋਂ ਵਿਸਾਰ ਨਹੀਂ ਸਕਿਆ। ਮੈਨੂੰ ਕਈ ਵਾਰ ਇੰਜ ਲੱਗਦਾ ਹੈ ਜਿਵੇਂ ਕਿਤੇ ਉਹ ਮੇਰੇ ਨੇੜੇ ਤੇੜੇ ਹੀ ਮੌਜੂਦ ਹੋਣ, ਜਿਵੇਂ ਬਿੰਦ ਘੜੀ ਨੂੰ ਆਵਾਜ਼ ਦੇ ਕੇ ਬੁਲਾਉਣਗੇ ਉਹ, "ਮੁੰਡਿਆ, ਉਰੇ ਆ।" ਹਾਲਾਂਕਿ ਮੈਂ ਜਾਣਦਾ ਕਿ ਇਹ ਮੇਰਾ ਭੁਲੇਖਾ ਹੈ ਜੋ ਘੱਟੋ ਘੱਟ ਇਸ ਜਹਾਨ 'ਚ ਤਾਂ ਪੂਰਾ ਨਹੀਂ ਹੋਣਾ, ਪਰ ਫਿਰ ਵੀ ਦਿਲ ਅੱਗੇ ਸਭ ਅਕਲੀ ਦਲੀਲਾਂ ਫੇਲ ਹੋ ਜਾਂਦੀਆਂ ਨੇ। ਅਕਸਰ ਜੁੰਮੇ ਸ਼ੁੱਕਰਵਾਰ ਨੂੰ ਮੈਂ ਉਹਨਾਂ ਦੀ ਕਬਰ ਤੇ ਜਾਂਦਾ ਹਾਂ। ਦਰਅਸਲ ਇਸਲਾਮੀ ਰਵਾਇਤਾਂ 'ਚ ਆਉਂਦਾ ਹੈ ਕਿ ਜੇਕਰ ਕੋਈ ਵਿਅਕਤੀ ਆਪਣੇ ਮਾਤਾ-ਪਿਤਾ ਨੂੰ ਇੱਕ ਵਾਰ ਹੱਸ ਕੇ ਵੇਖ ਲੈਂਦਾ ਹੈ ਤਾਂ ਉਸ ਨੂੰ ਇੱਕ ਮੁਕੰਮਲ ਹੱਜ ਉਮਰੇ ਦਾ ਸਵਾਬ ਮਿਲਦਾ ਹੈ, ਤੇ ਜੇਕਰ ਮਾਂ-ਪਿਓ ਇਸ ਦੁਨੀਆ 'ਚੋਂ ਰੁਖਸਤ ਹੋ ਗਏ ਹੋਣ ਤਾਂ ਜੁੰਮੇ ਦੇ ਦਿਨ ਆਪਣੇ ਮਾਤਾ-ਪਿਤਾ ਦੀ ਕਬਰ ਦੀ ਜ਼ਿਆਰਤ ਕਰ ਆਉਂਦਾ ਹੈ, ਉਸ ਨੂੰ ਵੀ ਹੱਜ ਉਮਰੇ ਕਰਨ ਜਿੰਨਾ ਸਵਾਬ ਮਿਲਦਾ ਹੈ ਤੇ ਜਾ ਕੇ ਇੱਕ ਵੱਖਰੀ ਕਿਸਮ ਦਾ ਸਕੂਨ ਤੇ ਰਾਹਤ ਅਨੁਭਵ ਕਰਦਾ। ਇਸ ਦੇ ਨਾਲ ਹੀ ਆਪਣੀ ਮੌਤ ਵੀ ਚੇਤੇ ਆਉਂਦੀ ਹੈ ਕਿ ਇੱਕ ਦਿਨ ਮੈਂ ਵੀ ਇਸੇ ਜ਼ਮੀਨ ਹੇਠਾਂ ਕਿਤੇ ਅੱਬਾ ਦੇ ਨੇੜੇ ਤੇੜੇ ਆ ਦਫਨ ਹੋਣਾ ਹੈ। ਯਕੀਨਨ ਜਦੋਂ ਧੁਰੋਂ ਉਸ ਡਾਢੇ ਦੀ ਕਚਹਿਰੀ ਚੋਂ ਹੋਕਾ ਆਉਣਾ ਹੈ ਤਾਂ ਬਿਨਾਂ ਕਿਸੇ ਹੀਲ ਹੁੱਜਤ ਬੰਦੇ ਨੇ ਸਭ ਕੁਝ ਇੱਥੇ ਹੀ ਛੱਡ ਕੇ ਦੂਜੇ ਜਹਾਨ ਨੂੰ ਖਾਲੀ ਹੱਥ ਤੁਰ ਪੈਣਾ। ਮਹਿਲ, ਕੋਠੀਆਂ, ਬੰਗਲੇ ਤੇ ਬੈਂਕ ਬੈਲੈਂਸ ਸਭ ਇੱਥੇ ਹੀ ਪਿਆ ਰਹਿ ਜਾਣਾ। ਸ਼ੇਖ ਫਰੀਦ ਨੇ ਕਿੰਨੇ ਸੋਹਣੇ ਸ਼ਬਦਾਂ ਵਿੱਚ ਕਿਹਾ ਕਿ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇ ਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਿਰ ਸੋਚ ਕੇ ਹੈਰਾਨ ਹੁੰਦਾ ਹਾਂ ਕਿ ਜਦੋਂ ਪਤਾ ਹੈ ਕਿ ਅਸੀਂ ਸਭ ਇੱਥੇ ਛੱਡ ਹੀ ਜਾਣਾ, ਤਾਂ ਲੋਕੀ ਮਹਿਜ਼ ਪੰਜਾਹ ਸੱਠ ਸਾਲਾ ਜੀਵਨ ਨੂੰ ਜਿਉਣ ਲਈ ਇੰਨੇ ਸਦੀਆਂ ਤੱਕ ਹਿੱਲਣ ਵਾਲੇ ਪੱਕੇ ਮਕਾਨ ਕਿਉਂ ਉਸਾਰਦੇ ਨੇ ਤੇ ਸਾਰੀ ਉਮਰ ਮੋਹ ਮਾਇਆ ਦੇ ਜਾਲ ਵਿੱਚ ਫਸ ਕੇ ਕਿਉਂ ਆਪਣੀ ਜ਼ਿੰਦਗੀ ਦਾ ਚੈਨ ਗੁਆਉਂਦੇ ਨੇ। ਕਿੰਨਾ ਸੱਚ ਕਿਹਾ ਸੀ ਕਵੀ ਨਜ਼ੀਰ ਅਕਬਰ ਆਬਾਦੀ ਨੇ, ਸਭ ਠਾਠ ਪੜਾ ਰਹਿ ਜਾਵੇਗਾ ਜਬ ਲਾਦ ਚਲੇਗਾ ਵਣਜਾਰਾ। ਅੱਬਾ ਨੂੰ ਜਦੋਂ ਅਸੀਂ ਥਾਲੀ ਵਿੱਚ ਖਾਣਾ ਪਾ ਕੇ ਦੇਣਾ ਤਾਂ ਜੇ ਥਾਲੀ 'ਚ ਕਈ ਤਰ੍ਹਾਂ ਦੀ ਸਬਜ਼ੀ ਭਾਜੀ ਰੱਖ ਹੋਣੀ ਤਾਂ ਉਹਨਾਂ ਕਦੇ ਅਜਿਹਾ ਨਹੀਂ ਕੀਤਾ ਕਿ ਸਭ ਕਟੋਰੀਆਂ 'ਚੋਂ ਬੁਰਕੀ ਲਾਈ ਹੋਵੇ, ਬਲਕਿ ਉਹਨਾਂ ਪਹਿਲਾਂ ਕਿਸੇ ਇੱਕ ਕਟੋਰੀ ਨੂੰ ਖਾਲੀ ਕਰਨਾ, ਬਾਅਦ ਵਿੱਚ ਜੇਕਰ ਜ਼ਰੂਰਤ ਹੋਣੀ ਤਾਂ ਦੂਜੀ ਕਟੋਰੀ ਵਾਲੀ ਸਬਜ਼ੀ ਨੂੰ ਖਾਣਾ, ਨਹੀਂ ਤਾਂ ਉਹ ਉਸੇ ਤਰ੍ਹਾਂ ਵਾਪਸ ਕਰ ਦੇਣੀ। ਉਹ ਦਾਲ ਸਬਜ਼ੀ ਦੀ ਕੌਲੀ ਨੂੰ ਇਸ ਤਰ੍ਹਾਂ ਸਾਫ਼ ਕਰ ਦਿੰਦੇ ਕਿ ਅਕਸਰ ਇੰਜ ਲੱਗਦਾ ਜਿਵੇਂ ਉਹ ਧੋਈ ਹੀ ਹੋਵੇ। ਅੱਬਾ ਖਾਣੇ ਵਿੱਚ ਮਿੱਠੇ ਦੇ ਬੜੇ ਸ਼ੌਕੀਨ ਸਨ।
ਜੇਕਰ ਖਾਣੇ ਵਿੱਚ ਖੀਰ ਬਣੀ ਹੋਣੀ ਤਾਂ ਉਹਨਾਂ ਖੀਰ ਹੀ ਦੋ ਤਿੰਨ ਵਾਰ ਕਟੋਰੀ ਵਿੱਚ ਪਵਾ ਲੈਣੀ ਤੇ ਉਸੇ ਨਾਲ ਰੱਜ ਲੈਣਾ। ਦੂਜੇ ਡੰਗ ਵੀ ਉਹਨਾਂ ਆ ਕੇ ਪੁੱਛਣਾ, ਭਾਈ ਸਨਾ ਬੀਬਾ, ਮੇਰੀ ਪਤਨੀ ਦਾ ਨਾਂ ਹੈ, ਜੇ ਖੀਰ ਬਚੀ ਹੋਈ ਹੈ ਤਾਂ ਮੈਨੂੰ ਉਹੀਓ ਪਾ ਕੇ ਲਿਆ ਦਿਓ। ਇਸੇ ਤਰ੍ਹਾਂ ਜੇਕਰ ਕਿਸੇ ਵਿਆਹ ਜਾਣਾ ਤਾਂ ਸਵੀਡਿਸ਼ ਵਿੱਚ ਮਿੱਠੇ ਚਾਵਲ ਬਣੇ ਹੋਣੇ ਤਾਂ ਉਹਨਾਂ ਉਹੀਓ ਇੱਕ ਦੋ ਵਾਰ ਪਲੇਟ ਵਿੱਚ ਪਵਾ ਕੇ ਖਾ ਲੈਣੇ ਤੇ ਬਾਕੀ ਚੀਜ਼ਾਂ ਦਾ ਟੇਸਟ ਤੱਕ ਨਾ ਵੇਖਣਾ। ਜੇਕਰ ਅਸੀਂ ਆਲੂ ਮੇਥੀ ਬਣਾ ਲੈਣੀ ਤਾਂ ਉਹਨਾਂ ਖੂਬ ਰੱਜ ਕੇ ਪੰਜ ਸੱਤ ਰੋਟੀਆਂ ਖਾ ਲੈਣੀਆਂ ਤੇ ਨਾਲ ਹੀ ਆਖਦੇ ਜਾਣਾ, ਇਹ ਤਾਂ ਸਨਾ ਭਾਈ ਬੀਬਾ ਮੇਰੇ ਲਈ ਦਵਾਈ ਹੈ ਦਵਾਈ। ਕਈ ਵਾਰ ਸਾਗ ਬਣਾ ਲੈਣਾ ਤਾਂ ਦੇਸੀ ਘਿਓ ਪਵਾ ਪਵਾ ਕੇ ਬਹੁਤ ਖੁਸ਼ ਹੋ ਹੋ ਕੇ ਖਾਣਾ ਤੇ ਬਾਅਦ ਵਿੱਚ ਉਸ ਕਟੋਰੀ ਵਿੱਚ ਚਾਹ ਜਾਂ ਗਰਮ ਪਾਣੀ ਪਾ ਕੇ ਖੰਗਾਲ ਕੇ ਵੀ ਪੀ ਲੈਣਾ ਤਾਂ ਕਿ ਕੌਲੀ ਵਿਚਲੀ ਥੰਧਿਆਈ ਵੇਸਟ ਨਾ ਜਾਵੇ। ਇਸੇ ਤਰ੍ਹਾਂ ਜੇਕਰ ਅਸੀਂ ਕੱਦੂ ਜਾਂ ਗੋਸ਼ਤ ਬਣਾ ਲੈਣਾ ਤਾਂ ਉਹ ਵੀ ਬੇਹੱਦ ਖੁਸ਼ ਹੋ ਕੇ ਖਾਣਾ। ਮੈਨੂੰ ਯਾਦ ਜਦੋਂ ਬਚਪਨ ਵਿੱਚ ਇੱਕ ਵਾਰ ਸਾਡਾ ਕੰਮ ਕੁਝ ਸਮੇਂ ਲਈ ਬਿਲਕੁਲ ਠੱਪ ਪਿਆ ਸੀ ਤੇ ਅਸੀਂ ਘਰ ਦੀ ਮੰਦੀ ਆਰਥਿਕ ਹਾਲਤ ਦੇ ਚਲਦਿਆਂ ਜੂਝ ਰਹੇ ਸੀ, ਉਦੋਂ ਵੀ ਅੱਬਾ ਤੇ ਬੀਬੀ ਨੇ ਸਾਨੂੰ ਬੱਚਿਆਂ ਨੂੰ ਸਬਰ ਸ਼ੁਕਰ ਕਰ, ਨਮਕ ਮਿਰਚ ਨਾਲ ਰੋਟੀ ਖਾਣ ਉਪਰੰਤ ਹਮੇਸ਼ਾ ਉਸ ਰੱਬ ਦਾ ਸ਼ੁਕਰ ਬਜਾ ਲਿਆਉਣ ਲਈ ਪ੍ਰੇਰਿਤ ਕੀਤਾ ਸੀ। ਮੈਨੂੰ ਬਚਪਨ ਦੇ ਉਹ ਦਿਨ ਵੀ ਯਾਦ ਨੇ ਜਦੋਂ ਕਈ ਵਾਰ ਅੱਬਾ ਸਿਰਕੇ ਨਾਲ ਰੋਟੀ ਖਾ ਲੈਂਦੇ ਸਨ ਤੇ ਉਹਨਾਂ ਅਕਸਰ ਇਹੋ ਕਹਿਣਾ ਸਨ ਕਿ ਇਨਸਾਨ ਦੀ ਭੁੱਖ ਸਾਲਣ ਭਾਵ ਸਬਜ਼ੀ ਦਾ ਕੰਮ ਕਰਦੀ ਹੈ। ਆਰਥਿਕ ਤੰਗੀ ਦੇ ਬਾਵਜੂਦ ਅੱਬਾ ਨੇ ਸਾਡੀ ਪੜ੍ਹਾਈ ਕਰਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਆਪਣੀ ਪੜ੍ਹਾਈ ਕਰਨ ਉਪਰੰਤ ਅਸੀਂ ਦੋਵੇਂ ਭਰਾ ਸਰਕਾਰੀ ਨੌਕਰੀ ਵਿੱਚ ਆ ਗਏ ਤੇ ਫਿਰ ਕੁਝ ਹਾਲਾਤ ਬਦਲੇ। ਬੇਸ਼ੱਕ ਅੱਬਾ ਅੱਜ ਆਪਣੀ ਕਬਰ ਵਿੱਚ ਪਏ ਨੇ, ਪਰ ਸਮੇਂ-ਸਮੇਂ ਤੇ ਆਪਣੀ ਔਲਾਦ ਤੇ ਆਪਣੇ ਸੰਗੀ ਸਾਥੀਆਂ ਨੂੰ ਦਿੱਤੀਆਂ ਨਸੀਹਤਾਂ ਸਦਕਾ ਅੱਜ ਵੀ ਉਹ ਸਾਡੇ ਸਭਨਾਂ ਦੇ ਦਿਲ ਵਿੱਚ ਕਿਤੇ ਨਾ ਕਿਤੇ ਘਰ ਬਣਾਈ ਬੈਠੇ ਨੇ। ਅੱਬਾ ਬਹੁਤ ਪਰਹੇਜ਼ਗਾਰ, ਰੱਬ ਤੋਂ ਡਰਨ ਵਾਲੇ ਸਨ। ਉਹਨਾਂ ਹਮੇਸ਼ਾ ਹੀ ਆਪਣੇ ਮਿਲਣ ਜੁਲਣ ਵਾਲਿਆਂ ਨੂੰ ਨੇਕੀ ਕਰਦੇ ਰਹਿਣ ਲਈ ਪ੍ਰੇਰਿਤ ਕੀਤਾ। ਉਹਨਾਂ ਵਰਗਾ ਸਪਸ਼ਟਵਾਦੀ ਬੰਦਾ ਮੈਂ ਆਪਣੇ ਜੀਵਨ ਵਿੱਚ ਹੁਣ ਤੱਕ ਨਹੀਂ ਵੇਖਿਆ। ਅੱਬਾ ਗਾਲੜੀ ਬਹੁਤ ਜ਼ਿਆਦਾ ਸਨ। ਜੇਕਰ ਕਿਸੇ ਨੇ ਉਹਨਾਂ ਪਾਸੋਂ ਦਵਾਈ ਲੈਣ ਆ ਜਾਣਾ ਤਾਂ ਉਹ ਉਸ ਨਾਲ ਉਸਦੇ ਘਰ ਪਰਿਵਾਰ ਆਦਿ ਦੀਆਂ ਤਮਾਮ ਗੱਲਾਂ ਖੋਲ੍ਹ ਕੇ ਬਹਿ ਜਾਂਦੇ। ਮਰੀਜ਼ਾਂ ਦਾ ਅੱਧਾ ਦੁੱਖ ਤਾਂ ਜਿਵੇਂ ਉਹਨਾਂ ਦੇ ਹਮਦਰਦੀ ਭਰੇ ਰਵੱਈਏ ਨਾਲ ਹੀ ਦੂਰ ਹੋ ਜਾਂਦਾ। ਅਖਲਾਕ ਦੇ ਇੰਨੇ ਉੱਚੇ ਤੇ ਸੁੱਚੇ ਸਨ ਕਿ ਜੋ ਉਹਨਾਂ ਨੂੰ ਇੱਕ ਵਾਰ ਮਿਲ ਲੈਂਦਾ ਉਹ ਦੁਬਾਰਾ ਮਿਲਣਾ ਲੋਚਦਾ। ਅਕਸਰ ਆਉਣ ਵਾਲੇ ਮਰੀਜ਼ਾਂ ਨੂੰ ਆਪਣੇ ਘਰ ਦੇ ਜੀਆਂ ਦੀ ਤਮਾਮ ਵਿਥਿਆ ਕਹਿ ਸੁਣਾਉਂਦੇ, ਜਿਵੇਂ ਕਿ ਮੇਰੇ ਦੋ ਮੁੰਡੇ ਨੇ, ਦੋਵੇਂ ਸਰਕਾਰੀ ਨੌਕਰੀ ਤੇ ਨੇ, ਮੇਰੀ ਇੱਕ ਪੋਤੀ ਪੁਲਿਸ ਵਿੱਚ ਹੈ, ਇੱਕ ਪੋਤਾ ਬਾਹਰ ਅੰਗਰੇਜ਼ਾਂ ਦੇ ਮੁਲਕ ਵਿੱਚ ਪੜ੍ਹਦਾ ਹੈ, ਉਸ ਦਾ ਤਮਾਮ ਖਰਚਾ ਉੱਥੋਂ ਦੀ ਸਰਕਾਰ ਚੁੱਕਦੀ ਹੈ। ਮੇਰਾ ਇੱਕ ਜਵਾਈ ਥਾਣੇਦਾਰ ਹੈ, ਦੂਜਾ ਫੌਜ ਵਿੱਚ ਨਾਇਬ ਸੂਬੇਦਾਰ ਹੈ, ਮੇਰਾ ਇੱਕ ਦੋਹਤਾ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ ਤੇ ਦੋ ਦੂਜੇ ਦੋਹਤੇ ਬਾਹਰਲੇ ਮੁਲਕਾਂ ਵਿੱਚ ਵਧੀਆ ਕੰਪਨੀਆਂ ਵਿੱਚ ਲੱਗੇ ਹੋਏ ਨੇ।
ਬਾਅਦ ਵਿੱਚ ਜਦੋਂ ਸ਼ਾਮੀਂ ਮੈਂ ਡਿਊਟੀ ਤੋਂ ਆਉਣਾ ਤਾਂ ਸਨਾ, ਮੇਰੀ ਪਤਨੀ ਨੇ ਮੈਨੂੰ ਅੱਬਾ ਦੁਆਰਾ ਦਿਨ ਭਰ ਲੋਕਾਂ ਵਿੱਚ ਕੀਤੇ ਆਪਣੇ ਪਰਿਵਾਰ ਦੇ ਗੁਣਗਾਨ ਦੀ ਵਿਥਿਆ ਕਹਿ ਸੁਣਾਉਣੀ ਤਾਂ ਮੈਂ ਉਹਨਾਂ ਨੂੰ ਟੋਕਣਾ, ਅੱਬਾ ਤੁਹਾਨੂੰ ਆਪਣੇ ਪਰਿਵਾਰ ਬਾਰੇ ਇੰਨਾ ਕੁਝ ਦੱਸਣ ਦੀ ਲੋੜ ਹੁੰਦੀ ਹੈ? ਤੁਸੀਂ ਜਿਸ ਕੰਮ ਲਈ ਕੋਈ ਆਉਂਦਾ ਹੈ ਉਸ ਦਾ ਉਹ ਕੰਮ ਕਰ ਦਿਆ ਕਰੋ। ਆਹ ਫਾਲਤੂ ਇੱਧਰ ਉੱਧਰ ਦੀਆਂ ਗੱਲਾਂ ਕਰਨ ਦਾ ਭਲਾ ਕੀ ਫਾਇਦਾ? ਤਾਂ ਇਹ ਸੁਣ ਕੇ ਅੱਬਾ ਨੇ ਕੰਨਾਂ ਤੇ ਉਂਗਲਾਂ ਰੱਖ ਕੇ ਆਖਣਾ, ਆ ਲੈ ਇੱਕ ਦੋ ਤਿੰਨ, ਹੁਣ ਨਹੀਂ ਦੱਸਦਾ ਕਿਸੇ ਨੂੰ ਇਨਸ਼ਾਅੱਲਾ। ਪਰ ਹਫ਼ਤਾ ਨਾ ਪੈਣਾ, ਫਿਰ ਦੁਬਾਰਾ ਉਹੀ ਰਾਮ ਕਹਾਣੀ ਕਿਸੇ ਨਵੇਂ ਆਏ ਮਰੀਜ਼ ਪਾਸ ਲੈ ਕੇ ਬੈਠ ਜਾਣੀ ਤੇ ਫਿਰ ਦੁਬਾਰਾ ਤਿਬਾਰਾ ਟੋਕਣ ਤੇ ਉਹ ਇਹੋ ਆਖ ਕੇ ਖਹਿੜਾ ਛਡਾਉਂਦੇ, ਉਹ ਕੀ ਕਰਾਂ ਪੁੱਤ, ਮੈਨੂੰ ਆਪਣੇ ਪਰਿਵਾਰ ਦੇ ਜੀਆਂ ਦੀਆਂ ਵਡਿਆਈਆਂ ਕਰਕੇ ਸਵਾਦ ਆ ਜਾਂਦਾ ਹੈ। ਹੁਣ ਜਦੋਂ ਉਹ ਇਸ ਦੁਨੀਆ ਵਿੱਚ ਨਹੀਂ ਨੇ ਤਾਂ ਮੈਂ ਅਨੁਭਵ ਕਰਦਾ ਹਾਂ ਕਿ ਦਰਅਸਲ ਉਹਨਾਂ ਦਾ ਆਪਣੇ ਪਰਿਵਾਰ ਦੇ ਜੀਆਂ ਤੇ ਮਾਣ ਸੀ ਤੇ ਇਸ ਸੰਬੰਧੀ ਦੂਜੇ ਲੋਕਾਂ ਨਾਲ ਜਾਣਕਾਰੀ ਸਾਂਝੀ ਕਰ ਉਹਨਾਂ ਨੂੰ ਇੱਕ ਦਿਲੀ ਸਕੂਨ ਮਿਲਦਾ ਹੋਵੇਗਾ। ਅੱਬਾ ਸਾਹਮਣੇ ਜੇਕਰ ਕਿਸੇ ਕੁੜੀ ਨੇ ਨੰਗੇ ਸਿਰ ਆ ਜਾਣਾ ਤਾਂ ਅੱਬਾ ਨੇ ਝੱਟ ਉਸ ਨੂੰ ਆਪਣਾ ਸਿਰ ਢੱਕਣ ਲਈ ਆਖ ਦੇਣਾ। ਇੱਕ ਵਾਰ ਮੈਂ ਉਹਨਾਂ ਦੀਆਂ ਅੱਖਾਂ ਵਿਖਾਉਣ ਲਈ ਸੰਗਰੂਰ ਦੇ ਇੱਕ ਹਸਪਤਾਲ ਲੈ ਗਿਆ। ਦਰਅਸਲ ਅੱਖਾਂ ਵਿੱਚ ਮੋਤੀਆ ਉਤਰ ਰਿਹਾ ਸੀ। ਜਦੋਂ ਅਸੀਂ ਡਾਕਟਰ ਦੇ ਰੂਮ ਵਿੱਚ ਦਾਖਲ ਹੋਏ ਤਾਂ ਸਾਹਮਣੇ ਇੱਕ ਪੈਂਤੀ ਛੱਤੀ ਕੁ ਸਾਲਾਂ ਦੀ ਲੇਡੀ ਡਾਕਟਰ ਨੰਗੇ ਸਿਰ ਬੈਠੀ ਵਿਖਾਈ ਦਿੱਤੀ। ਤਾਂ ਅੱਬਾ ਨੇ ਬੈਠਣ ਸਾਰ ਹੀ ਉਸ ਨੂੰ ਕਿਹਾ, ਬੀਬਾ ਆਪਣਾ ਸਿਰ ਢੱਕ ਲੈ। ਸ਼ਾਇਦ ਉਹ ਹਿੰਦੂਆਂ ਦੀ ਕੁੜੀ ਸੀ, ਪਰ ਉਸਨੇ ਅੱਬਾ ਦਾ ਕਿਹਾ ਨਹੀਂ ਮੋੜਿਆ ਤੇ ਫੌਰਨ ਆਪਣਾ ਸਿਰ ਢੱਕ ਲਿਆ। ਇਸੇ ਤਰ੍ਹਾਂ ਇੱਕ ਵਾਰ ਮਲੇਰਕੋਟਲਾ ਦੇ ਇੱਕ ਚਮੜੀ ਦੇ ਡਾਕਟਰ ਪਾਸ, ਜੋ ਕਿ ਮੇਰਾ ਮਿੱਤਰ ਸੀ, ਦੇ ਕਲੀਨਿਕ ਵਿੱਚ ਮੈਂ ਉਹਨਾਂ ਨੂੰ ਵਿਖਾਉਣ ਲਈ ਗਿਆ। ਇਸੇ ਤਰ੍ਹਾਂ ਇੱਕ ਵਾਰ ਮਲੇਰਕੋਟਲਾ ਦੇ ਇੱਕ ਚਮੜੀ ਦੇ ਡਾਕਟਰ ਪਾਸ, ਜੋ ਕਿ ਮੇਰਾ ਮਿੱਤਰ ਸੀ, ਦੇ ਕਲੀਨਿਕ ਵਿੱਚ ਮੈਂ ਉਹਨਾਂ ਨੂੰ ਵਿਖਾਉਣ ਲਈ ਗਿਆ ਤਾਂ ਇਤਫਾਕ ਨਾਲ ਡਾਕਟਰ ਮੌਜੂਦ ਨਹੀਂ ਸੀ, ਪਰ ਉਸ ਦੀ ਕੁੜੀ ਬੈਠੀ ਸੀ ਜਿਸ ਤੇ ਪਟੇ ਰੱਖੇ ਹੋਏ ਸਨ ਤੇ ਉਹ ਵੀ ਨੰਗੇ ਸਿਰ ਸੀ। ਅੱਬਾ ਜਦੋਂ ਮੇਰੇ ਨਾਲ ਉਸ ਦੇ ਸਾਹਮਣੇ ਗਏ ਤਾਂ ਉਹਨਾਂ ਫੌਰਨ ਉਸ ਨੂੰ ਆਪਣਾ ਸਿਰ ਢੱਕਣ ਲਈ ਕਹਿ ਦਿੱਤਾ ਤੇ ਉਸਨੇ ਵੀ ਫੌਰਨ ਹੀ ਬਿਨਾਂ ਕੋਈ ਹੀਲ ਹੁੱਜਤ ਕੀਤਿਆਂ ਆਪਣਾ ਸਿਰ ਢੱਕ ਲਿਆ ਸੀ। ਮੈਨੂੰ ਯਾਦ ਹੈ ਅੱਬਾ ਪਾਸ ਇੱਕ ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਕੁੜੀ ਹਥੌਲਾ ਕਰਵਾਉਣ ਆਈ, ਜੋ ਕਿ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਸੀ। ਉਹ ਅੱਬਾ ਦੀ ਵੱਡੀ ਪੋਤੀ ਦੀ ਸਹੇਲੀ ਸੀ। ਉਸ ਦੇ ਅੱਧੀਆਂ ਬਾਹਾਂ ਵਾਲੀ ਕਮੀਜ਼ ਪਾਈ ਹੋਈ ਸੀ ਤਾਂ ਅੱਬਾ ਨੇ ਉਸ ਨੂੰ ਪੂਰੀਆਂ ਬਾਹਾਂ ਦੀ ਕਮੀਜ਼ ਪਾਉਣ ਲਈ ਪ੍ਰੇਰਿਤ ਕੀਤਾ। ਬਾਅਦ ਵਿੱਚ ਪਤਾ ਲੱਗਾ ਕਿ ਅੱਬਾ ਦੀ ਗੱਲ ਦਾ ਉਸ ਤੇ ਇਸ ਕਦਰ ਪ੍ਰਭਾਵ ਪਿਆ ਕਿ ਉਸਨੇ ਘਰ ਜਾ ਕੇ ਆਪਣੇ ਸਾਰੇ ਅੱਧੀਆਂ ਬਾਹਾਂ ਵਾਲੇ ਸੂਟ ਗਰੀਬਾਂ ਵਿੱਚ ਵੰਡ ਦਿੱਤੇ ਤੇ ਆਪਣੇ ਨਵੇਂ ਸੂਟ ਪੂਰੀਆਂ ਬਾਹਾਂ ਵਾਲੇ ਸਲਵਾਏ। ਜਿਵੇਂ ਕਿ ਮੈਂ ਪਹਿਲੀ ਕਿਸ਼ਤ ਵਿੱਚ ਵੀ ਗੱਲ ਕੀਤੀ ਸੀ ਕਿ ਅੱਬਾ ਦਾ ਇੱਕ ਦੀਵਾਨੀ ਕੇਸ ਅਦਾਲਤ ਵਿੱਚ ਚੱਲਦਾ ਸੀ। ਉਹਨਾਂ ਨੂੰ ਜਦੋਂ ਵੀ ਆਪਣੇ ਕਿਸੇ ਵਕੀਲ ਤੇ ਸ਼ੱਕ ਹੋ ਜਾਣਾ ਤਾਂ ਉਹਨਾਂ ਉਸ ਨੂੰ ਫੌਰਨ ਛੱਡ ਦੇਣਾ। ਮੈਂ ਸਮਝਦਾ ਹਾਂ ਆਪਣੇ ਕੇਸ ਵਿੱਚ ਜਿੰਨੇ ਅੱਬਾ ਨੇ ਵਕੀਲ ਬਦਲੇ ਹੋਣਗੇ, ਓਨੇ ਸ਼ਾਇਦ ਹੀ ਕਿਸੇ ਦੂਜੇ ਨੇ ਬਦਲੇ ਹੋਣ। ਅਖੀਰ ਵਕੀਲਾਂ ਦੀ ਗੰਢ ਤੁੱਪ ਤੋਂ ਦੁਖੀ ਹੋ ਕੇ ਉਹ ਆਪਣੇ ਕੇਸ ਦੀ ਖੁਦ ਹੀ ਪੈਰਵੀ ਕਰਨ ਲੱਗ ਪਏ ਸਨ।
ਪੇਸ਼ੀ ਤੇ ਜਾਣ ਤੋਂ ਪਹਿਲਾਂ ਅੱਬਾ ਕਈ ਵਾਰ ਮਸਜਿਦ ਚਲੇ ਜਾਂਦੇ ਤੇ ਫਿਰ ਲੰਮੇ ਸਮੇਂ ਤੱਕ ਰੱਬ ਅੱਗੇ ਮੱਥਾ ਟੇਕ ਦੇਰ ਤੱਕ ਖੂਬ ਰੋ ਰੋ ਕੇ ਅਰਦਾਸਾਂ ਕਰਦੇ ਰਹਿੰਦੇ। ਮੈਂ ਉਸ ਸਮੇਂ ਬਹੁਤ ਛੋਟਾ ਹੁੰਦਾ ਸਾਂ। ਕਈ ਵਾਰ ਅੱਬਾ ਨੇ ਮਸਜਿਦ ਚੋਂ ਦੁਆਵਾਂ ਕਰਦੇ ਬਹੁਤ ਦੇਰ ਨਾਲ ਘਰ ਪਰਤਣਾ, ਤਾਂ ਜਦੋਂ ਉਹਨਾਂ ਨੂੰ ਦੇਰੀ ਦਾ ਕਾਰਨ ਪੁੱਛਣਾ ਤਾਂ ਉਹਨਾਂ ਆਖਣਾ ਕਿ ਮੈਂ ਰੱਬ ਨੂੰ ਸੱਤਵੇਂ ਅਸਮਾਨ ਤੇ ਵਾਇਰਲੈਸ ਲਾਇਆ ਹੋਇਆ ਸੀ, ਉਸ ਨਾਲ ਆਪਣੇ ਕੇਸ ਦੀ ਪੈਰਵੀ ਸੰਬੰਧੀ ਗੱਲ ਕਰ ਰਿਹਾ ਸੀ, ਇਸੇ ਲਈ ਦੇਰ ਹੋ ਗਈ। ਰੱਬ ਦੀ ਜ਼ਾਤ ਵਿੱਚ ਉਹਨਾਂ ਨੂੰ ਅਟੁੱਟ ਵਿਸ਼ਵਾਸ ਸੀ। ਜਿਵੇਂ ਹੀ ਅਜ਼ਾਨ ਹੋ ਜਾਣੀ ਜਾਂ ਨਮਾਜ਼ ਦਾ ਸਮਾਂ ਹੋ ਜਾਣਾ ਤਾਂ ਉਹਨਾਂ ਚਲਦੀ ਗੱਲਬਾਤ ਵਿੱਚ ਵਿਚਾਲੇ ਛੱਡ ਝੱਟ ਮਸੀਤ ਵੱਲ ਚਾਲੇ ਪਾ ਦੇਣੇ ਤੇ ਜਾਂਦੇ ਜਾਂਦੇ ਉਹ ਆਖਣਾ ਕਿ ਹੁਣ ਉਸ ਡਾਢੇ ਦਾ ਭਾਵ ਰੱਬ ਦਾ ਬੁਲਾਵਾ ਆ ਗਿਆ ਹੈ, ਪਹਿਲਾਂ ਨਮਾਜ਼ ਅਦਾ ਕਰਨੀ ਹੈ, ਬਾਕੀ ਕੰਮ ਬਾਅਦ ਵਿੱਚ। ਜੇਕਰ ਕਿਸੇ ਰਿਸ਼ਤੇਦਾਰ ਨੇ ਆ ਜਾਣਾ ਤਾਂ ਉਹਨਾਂ ਦਾ ਪਹਿਲਾ ਸਵਾਲ ਇਹੋ ਹੋਣਾ ਕਿ ਤੁਸੀਂ ਨਮਾਜ਼ ਪੜ੍ਹ ਲਈ ਹੈ ਕਿ ਨਹੀਂ, ਜੇਕਰ ਨਹੀਂ ਪੜ੍ਹੀ ਤਾਂ ਪਹਿਲਾਂ ਨਮਾਜ਼ ਅਦਾ ਕਰ ਲਵੋ। ਇੱਕ ਵਾਰ ਜ਼ਿਲ੍ਹੇ ਦੀ ਸੈਸ਼ਨ ਕੋਰਟ ਵਿੱਚ ਅੱਬਾ ਦੇ ਦੀਵਾਨੀ ਕੇਸ ਦੀ ਪੇਸ਼ੀ ਸੀ ਤੇ ਉਹ ਉਸ ਸਮੇਂ ਆਪਣੇ ਕੇਸ ਦੀ ਪੈਰਵੀ ਖੁਦ ਹੀ ਕਰ ਰਹੇ ਸਨ। ਇਸ ਦੌਰਾਨ ਸੁਣਵਾਈ ਉਪਰੰਤ ਜਦੋਂ ਜੱਜ ਸਾਹਿਬ ਅਦਾਲਤ ਦੀ ਕਾਰਵਾਈ ਮੁਕੰਮਲ ਕਰਨ ਉਪਰੰਤ ਅਗਲੇਰੀ ਤਰੀਕ ਦੇ ਕੇ ਉੱਠ ਕੇ ਚਲੇ ਗਏ ਤਾਂ ਅੱਬਾ ਵੀ ਬਾਹਰ ਆ ਗਏ। ਤਾਂ ਅੱਬਾ ਜਦੋਂ ਉਸ ਅਦਾਲਤੀ ਕਾਰਵਾਈ ਦੇ ਮੁਕੰਮਲ ਹੋਣ ਦੀ ਨਕਲ ਲੈਣ ਲਈ ਕੁਝ ਅਰਸੇ ਬਾਅਦ ਕਚਹਿਰੀ ਵਿੱਚ ਗਏ ਤਾਂ ਜੱਜ ਦੇ ਇੱਕ ਮਿੱਤਰ ਵਕੀਲ ਨੇ ਸੁਣਵਾਈ ਦੇ ਬਾਅਦ ਜੱਜ ਨਾਲ ਹੋਈ ਗੈਰ ਰਸਮੀ ਗੱਲਬਾਤ ਦਾ ਜ਼ਿਕਰ ਕਰਦਿਆਂ ਅੱਬਾ ਨੂੰ ਕਿਹਾ, ਮੀਆਂ ਜੀ, ਜੱਜ ਸਾਹਿਬ ਆਖਦੇ ਸੀ ਪਤਾ ਨਹੀਂ ਇਸ ਬੰਦੇ ਪਾਸ ਕਿਹੜੀ ਗੈਬੀ ਸ਼ਕਤੀ ਹੈ ਕਿ ਜਦੋਂ ਇਸ ਦੇ ਖਿਲਾਫ ਕੁਝ ਲਿਖਣ ਲੱਗਦਾ ਤਾਂ ਪਤਾ ਨਹੀਂ ਜਿਵੇਂ ਕੋਈ ਗੈਬੀ ਸ਼ਕਤੀ ਮੇਰੇ ਹੱਥਾਂ ਨੂੰ ਅੱਗੇ ਨਹੀਂ ਵਧਣ ਦਿੰਦੀ, ਤੇ ਜਦੋਂ ਇਸ ਦੇ ਹੱਕ ਵਿੱਚ ਲਿਖਣ ਲੱਗਦਾ ਤਾਂ ਮੇਰਾ ਹੱਥ ਜਿਵੇਂ ਫਟਾਫਟ ਰਵਾਨਗੀ ਨਾਲ ਲਿਖਣ ਲੱਗਦਾ। ਅੱਜ ਮੈਂ ਆਪਣੀ ਗੱਲ ਨੂੰ ਇੱਥੇ ਹੀ ਵਿਰਾਮ ਦਿੰਦਾ ਹਾਂ। ਅੱਗੇ ਜ਼ਿੰਦਗੀ ਰਹੀ ਤਾਂ ਇਨਸ਼ਾਅੱਲਾ ਅੱਬਾ ਨਾਲ ਜੁੜੀਆਂ ਕੁਝ ਹੋਰ ਯਾਦਾਂ ਸਾਂਝੀਆਂ ਕਰਾਂਗਾ। ਰੱਬ ਰਾਖਾ।